ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ। ਅੱਜ ਆਪਾਂ ਬਣਾਉਣ ਲੱਗੇ ਇੱਕ ਚਟਪਟਾ ਜਿਹਾ ਜਲਦੀ ਜਿਹਾ ਖਾਣਾ, ਸਨੈਕਸ ਜਿਹੜੀ ਹੁੰਦੀ ਹੈ ਕਿ ਚਾਹ ਦੇ ਨਾਲ ਖਾਣ ਨੂੰ ਭੁੱਖ ਲੱਗੀ ਹੋਵੇ ਤਾਂ ਆਪਾਂ ਕੀ ਬਣਾਵਾਂਗੇ। ਤੇ ਇੱਕ ਅੱਜ ਮਿੰਟੋ ਮਿੰਟੀ ਚੀਜ਼ ਬਣਨ ਵਾਲੀ, ਚਾਹ ਦੇ ਨਾਲ ਬਣਦੀ ਬਣਦੀ ਆਪਾਂ ਬਣਾਵਾਂਗੇ ਵੈਜੀਟੇਬਲ। ਜਿੰਨੇ ਵੀ ਘਰ ਦੇ ਵਿੱਚ ਵੈਜੀਟੇਬਲ ਆ, ਸਾਰਿਆਂ ਨੂੰ ਪਾ ਕੇ ਬਣਾਵਾਂਗੇ। ਤੇ ਅੱਜ ਮੇਰੇ ਨਾਲ ਕਿਚਨ 'ਚ ਮੈਂ ਤੁਹਾਨੂੰ ਦਿਖਾਉਣੀ ਆ ਮਿੰਟੋ ਮਿੰਟੀ ਚਾਹ ਦੇ ਨਾਲ ਨਾਲ ਆਪਾਂ ਵੈਜੀਟੇਬਲ ਦਾ ਬਣਾ ਕੇ ਸਨੈਕਸ ਕਿਵੇਂ ਖਾਂਦੇ ਆ।
ਆ ਗਏ ਆਪਾਂ ਕਿਚਨ ਦੇ ਵਿੱਚ। ਆ ਹੈਗੇ ਮੇਰੇ ਕੋਲ ਜੀ ਵੈਜੀਟੇਬਲ ਜਿੰਨੇ ਕੁ ਮੇਰੇ ਕੋਲ ਘਰੇ ਸੀਗੇ ਆ। ਪਨੀਰ ਹੈਗਾ ਤੇ ਕੈਬੇਜ ਪਈ ਆ, ਬਰੋਕਲੀ ਹੈਗੀ ਆ ਤੇ ਪਾਲਕ ਤੇ ਅਨੀਅਨ, ਬਸ ਆਹੀ ਚੀਜ਼ਾਂ ਸੀ ਮੇਰੇ ਕੋਲ। ਮੈਂ ਇਹਨਾਂ ਨੂੰ ਕੀਤਾ, ਸਾਰਿਆਂ ਨੂੰ ਪਾਇਆ ਗ੍ਰਾਈਂਡਰ ਦੇ ਵਿੱਚ, ਕੀਤੇ ਗ੍ਰਾਈਂਡ ਤੇ ਨੂਣ ਮਿਰਚ ਮਸਾਲਾ ਆਪਣੇ ਹਿਸਾਬ ਨਾਲ ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਦੇਖ ਲਓ ਮੇਰੇ ਲਈ ਗ੍ਰਾਈਂਡ ਕਿੰਨੇ ਸੋਹਣੇ ਕੀਤੇ ਆ। ਇਹਨਾਂ ਨੂੰ ਗ੍ਰਾਈਂਡ ਕਰਕੇ ਇਹਦੇ ਵਿੱਚ ਤੁਸੀਂ ਪਾਉਂਗੇ ਜਿਹੜੇ ਵੀ ਨੂਣ ਮਿਰਚ ਮਸਾਲਾ ਜਿਹੜਾ ਵੀ ਤੁਸੀਂ ਪਸੰਦ ਕਰਦੇ ਹੋ ਉਹ, ਤੇ ਵਿੱਚ ਪਾਉਂਗੇ 2 ਚਮਚੇ ਬੇਸਣ ਦੇ ਮੈਂ ਪਾਇਆ ਛੋਟੇ ਜਿਹੇ, ਬਾਹਲੇ ਜ਼ਿਆਦਾ ਬੇਸਣ ਨਹੀਂ ਪਾਇਆ। ਇਹ ਬਸ ਇੰਨੇ ਆਪਾਂ ਕੰਮ ਕਰਨਾ। ਤੇ ਆ ਲਓ ਜੀ, ਤੇ ਹੁਣ ਮੇਰੇ ਨਾਲ ਦਾ ਪਾਰਟਨਰ ਮੇਰੇ ਨਾਲ ਲੱਗਾ ਕੰਮ ਕਰਾਉਣ ਤੇ ਇਹ ਕਹਿੰਦਾ ਮੈਂ ਬਣਾਉਣਾ ਮੇਰੇ ਵੱਡੇ ਹੱਥਾਂ ਦੀ ਟਿੱਕੀਆਂ ਵੱਡੀਆਂ ਵੱਡੀਆਂ। ਲਾਈਕ ਤੁਸੀਂ ਟਿੱਕੀ ਵੀ ਬਣਾ ਸਕਦੇ ਹੋ, ਤੁਸੀਂ ਪਤਲੀ ਜਿਹੀ ਇਹਦੀ ਰੋਟੀ ਵੀ ਇੱਦਾਂ ਹੱਥ ਤੇ ਰੱਖ ਕੇ ਬਣਾ ਸਕਦੇ ਹੋ। ਤੁਸੀਂ ਕਿਹੜਾ ਵੀ ਮਰਜ਼ੀ ਇਹਨੂੰ ਸਟਾਈਲ ਦੇਣਾ, ਕਿਹੜਾ ਸਾਈਜ਼ ਦੇਣਾ, ਤੁਸੀਂ ਆਪਣੀ ਮਰਜ਼ੀ ਨਾਲ ਦੇਣਾ। ਆਪਾਂ ਕੰਮ ਤੋਂ ਆਉਂਦੇ ਇਸ ਵੇਲੇ ਸਾਨੂੰ ਲੱਗੀ ਹੁੰਦੀ ਭੁੱਖ ਤੇ ਆਪਾਂ ਨੂੰ ਫਿਰ ਇਸ ਵੇਲੇ ਕੋਈ ਹੈਲਥੀ ਚੀਜ਼ ਚਾਹੀਦੀ ਹੁੰਦੀ ਹੈ ਖਾਣ ਲਈ। ਅਸੀਂ ਇਸ ਲੰਚ ਦਾ ਟਾਈਮ ਕਰ ਲੈਂਦੇ ਹੁੰਦੇ ਹਾਂ ਇਹਨੂੰ। ਆਹ ਲਓ ਜੀ, ਆਹ ਬਣਾ ਬਣਾ ਕੇ ਹੱਥਾਂ ਨਾਲ ਅਸੀਂ ਥੱਪ ਥੱਪ ਕੇ ਪਾਤੀਆਂ ਉੱਤੇ। ਦੇਖੋ ਬੜਾ ਮਜ਼ਾ ਆਉਂਦਾ, ਕਿੰਨੇ ਸੋਹਣੇ ਕਲਰ ਆਉਂਦੇ ਆ ਤੇ ਹੈਲਥੀ ਹੈਗੀ 100% ਇਹ ਹੈਲਥੀ ਆ, ਪ੍ਰੋਟੀਨ ਭਰਿਆ ਹੋਇਆ। ਤੇ ਆਪਾਂ ਆਪਣੇ ਕੋਲ ਨਨ ਸਟਿਕ ਫਰਾਈ ਪੈਨ, ਆਪਾਂ ਇਹਦੇ ਵਿੱਚ ਕੋਈ ਤੇਲ ਨਹੀਂ ਪਾਇਆ। ਜੇ ਤੁਹਾਡੇ ਕੋਲ ਨਨ ਸਟਿਕ ਨਹੀਂ ਹੈਗਾ ਤਾਂ ਤੁਸੀਂ ਮਾੜਾ ਜਿਹਾ ਤੇਲ ਥੱਲੇ ਲਗਾ ਸਕਦੇ ਆ। ਤੇ ਜਿੰਨੀਆਂ ਵੀ ਵੈਜੀਟੇਬਲ ਸਾਰੀਆਂ ਮੈਂ ਕਰਕੇ ਉਹਨਾਂ ਨੂੰ ਗ੍ਰਾਈਂਡ ਤੇ ਵਿੱਚ ਪਾ ਕੇ ਨੂਣ ਮਿਰਚ ਮਸਾਲਾ ਤੇ ਹੋਰ ਆਪਾਂ ਕੋਈ ਐਸੀ ਚੀਜ਼ ਇਹਦੇ ਵਿੱਚ ਨਹੀਂ ਪਾਈ। ਤੇ ਥੋੜ੍ਹਾ ਪਨੀਰ ਪਾਇਆ ਕਿਉਂਕਿ ਆਪਾਂ ਨੂੰ ਮੋਰ ਪ੍ਰੋਟੀਨ ਚਾਹੀਦੇ ਸੀ, ਇਸ ਕਰਕੇ ਪਨੀਰ ਵੀ ਥੋੜ੍ਹਾ ਜਿਹਾ ਪਾਇਆ। ਆਹ ਦੇਖੋ ਕਿੰਨੀਆਂ ਸੋਹਣੀਆਂ ਬਣ ਰਹੀਆਂ ਤੇ ਮੀਡੀਅਮ ਲੋ ਗੈਸ ਤੇ ਰੱਖੀਆਂ। ਇਹਨਾਂ ਨੂੰ ਪਾ ਕੇ ਤੇ ਆਪਾਂ ਉੱਤੇ ਲਾਤਾ ਸੀ ਢੱਕਣ ਥੋੜ੍ਹੇ ਚਿਰ ਲਈ। ਢੱਕਣ ਦੇ ਨਾਲ ਫਿਰ ਥੋੜ੍ਹੇ ਜਿਹੇ, ਜੇ ਤਾਂ ਮੀਡੀਅਮ ਲੋ ਗੈਸ ਤੇ ਰੱਖਦੇ ਫਿਰ ਤੁਹਾਨੂੰ ਬਾਹਲੀ ਜ਼ਿਆਦਾ ਜ਼ਿਆਦਾ ਆਣ ਕੇ ਤਾਂ ਇੱਧਰ ਉੱਧਰ ਕਰਨ ਦੀ ਲੋੜ ਨਹੀਂ ਪੈਂਦੀ, ਵਧੀਆ ਬਣ ਜਾਂਦੀਆਂ। ਆਹ ਲਓ ਜੀ, ਦੂਜੇ ਪਾਸੇ ਮੈਨੂੰ ਚਾਹੀਦਾ ਸੀ ਸੋਸ ਥੋੜ੍ਹਾ ਥੋੜ੍ਹਾ ਜਿਹਾ, ਤੇ ਇਹਨਾਂ ਨੂੰ ਟਿੱਕੀਆਂ ਨੂੰ ਜਾਂ ਟਿੱਕੀਆਂ ਕਹਿ ਸਕਦੇ ਹਾਂ ਜੋ ਵੀ ਹੈ, ਇਹਨਾਂ ਨੂੰ ਆਪਾਂ ਖਾਣ ਲਈ। ਤੇ ਇਹ ਮੇਰਾ ਹੈਗਾ ਦਹੀਂ, ਜਿਹੜਾ ਨੋਰਮਲ ਦਹੀਂ ਆ, ਜਾਂ ਤੁਸੀਂ ਬਾਹਰੋਂ ਦਹੀਂ ਜਿਹੜਾ ਦੁਕਾਨਾਂ ਤੋਂ ਮਿਲਦਾ ਉਹ ਵੀ ਲੈ ਸਕਦੇ ਹੋ, ਜਾਂ ਤੁਸੀਂ ਘਰੇ ਬਣਾਉਂਦੇ ਹੋ ਉਹ ਵੀ ਦਹੀਂ ਲੈ ਸਕਦੇ ਹੋ। ਇਹ ਦਹੀਂ ਲੈ ਕੇ ਤੇ ਮੇਰੇ ਕੋਲ ਸਿੰਪਲ ਜਿਹਾ ਤਰੀਕਾ ਹੁੰਦਾ, ਇਹੀ ਤਾਂ ਕਹਿੰਦੇ ਹੁੰਦੇ ਜਦੋਂ ਝਟਪਟ ਕੋਈ ਚੀਜ਼ ਚਾਹੀਦੀ ਹੋਵੇ ਤਾਂ ਕਿਵੇਂ ਬਣਾਈ ਜਾਂਦੀ ਆ। ਤੇ ਆਹ ਮੇਰੇ ਕੋਲ ਹੈਗੀ ਚਟਨੀ ਬਣੀ ਹੋਈ। ਚਟਨੀ ਤੁਹਾਨੂੰ ਦੱਸਿਆ ਸੀ ਮੈਂ ਹਮੇਸ਼ਾ ਬਣਾ ਕੇ ਰੱਖਦੀ ਹਾਂ ਕਿਉਂਕਿ ਮੈਂ ਬਟਰ ਘੱਟ ਯੂਜ਼ ਕਰਦੀ ਹਾਂ। ਬ੍ਰੈਡ ਬਰੂਡ ਤੇ ਲਾਉਣ ਲਈ ਅਸੀਂ ਚਟਨੀ ਲਗਾਉਂਦੇ ਹਾਂ। ਇਹ ਹੈਗੀ ਆ ਧਨੀਏ ਦੀ, ਧਨੀਆ ਪਾਇਆ ਤੇ ਓਨਾ ਹੀ ਮੈਂ ਪੁਦੀਨਾ ਪਾਇਆ। ਪੁਦੀਨਾ ਪਾ ਕੇ ਪਿਆਜ਼ ਪਾ ਕੇ ਇਹਨੂੰ ਮਿਕਸ ਕੀਤਾ ਆ ਸਾਰੇ ਨੂੰ। ਵਿੱਚ ਥੋੜ੍ਹੀ ਜਿਹੀ ਮੈਂ ਇਮਲੀ ਦੀ ਚਟਨੀ ਵੀ ਪਾ ਦਿੰਦੀ ਹੁੰਦੀ ਹਾਂ ਤੇ ਬਾਕੀ ਨੂਣ ਮਿਰਚ ਮਸਾਲਾ ਪਾਇਆ।
ਇਹਦੀ ਬਣਾ ਕੇ ਤੇ ਇਹ ਚਟਨੀ ਮੈਂ ਹਮੇਸ਼ਾ ਆਪਣੇ ਘਰੇ ਰੱਖਦੀ ਹੁੰਦੀ ਹਾਂ, ਜਦੋਂ ਵੀ ਮਰਜ਼ੀ ਲੋੜ ਹੋਵੇ ਤੁਸੀਂ ਜਦ ਹੀ ਖਾ ਸਕਦੇ ਇਹਨੂੰ। ਤੇ ਆਪਾਂ ਬਸ ਹੁਣ ਇਹਦੇ ਵਿੱਚ ਦਹੀਂ ਦੇ ਵਿੱਚ ਕਰ ਲਈ ਮਿਕਸ। ਮਿਕਸ ਕਰਕੇ ਇਹ ਆਪਣੀ ਬਣ ਗਈ ਸੋਸ। ਪਤਲੀ ਵੀ ਕਰ ਸਕਦੇ ਆ, ਥਿੱਕ ਵੀ ਰੱਖ ਸਕਦੇ, ਤੁਹਾਡੇ ਤੇ ਆ ਇਹ। ਤੇ ਜੇ ਇਹ ਚਟਨੀ ਨਹੀਂ ਤੁਹਾਨੂੰ ਬਣਾਈ ਕਦੇ ਤੁਸੀਂ ਨਹੀਂ, ਤਾਂ ਇਹ ਮੇਰੀ ਪਿਛਲੇ ਰੈਸਪੀ ਵਿੱਚ ਹੈਗੀਆਂ ਆ, ਤੁਸੀਂ ਪਿੱਛੇ ਜਾ ਕੇ ਮੇਰੇ ਬਲੌਗ ਦੇਖ ਸਕਦੇ ਆ। ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਆ ਲਓ ਜੀ, ਆਪਣਾ ਸੋਸ ਬਣ ਕੇ ਤਿਆਰ ਹੋ ਗਿਆ। ਤੇ ਦੂਜੇ ਪਾਸੇ ਆਪਣੀਆਂ ਇਹ ਜਿਹੜੇ ਟਿੱਕੀਆਂ ਬਣਾਈਆਂ ਵੈਜੀਟੇਬਲ, ਬਹੁਤ ਜਲਦੀ ਬਣ ਜਾਂਦੀਆਂ, ਕਿਉਂਕਿ ਇਹਦੇ ਵਿੱਚ ਕੋਈ ਆਪਣਾ ਰਾੜਨ ਵਾਲਾ ਹੁੰਦਾ ਨਹੀਂ, ਵੈਜੀਟੇਬਲ ਸਾਰੇ ਬਣੇ ਬਣਾਏ ਹੁੰਦੇ ਆ। ਤੇ ਆਪਾਂ ਮਾੜਾ ਜਿਹਾ ਇਹਨਾਂ ਨੂੰ ਗਰਮ ਕਰਨਾ ਹੁੰਦਾ ਬੇਸਨ, ਤੇ ਬੇਸਨ ਪਾਇਆ ਥੋੜਾ ਜਿਹਾ, ਤੇ ਹੋਰ ਇਹਦੇ ਵਿੱਚ ਆਪਾਂ ਕੋਈ ਐਸੀ ਚੀਜ਼ ਨਹੀਂ ਜਿਹੜੀ ਕਿ ਸਾਨੂੰ ਪਕਾਉਣ ਲਈ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਕੋਈ ਵੀ ਵੈਜੀਟੇਬਲ ਹੋਵੇ ਤੁਸੀਂ ਪਾ ਸਕਦੇ ਆ। ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਹੋਪ ਤੁਹਾਨੂੰ ਪਸੰਦ ਆਏ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।